ਦੋ ਭੈਣਾਂ। ਇੱਕ ਪਿੰਡ ਵਿੱਚ ਦੋ ਭੈਣਾਂ ਰਹਿੰਦੀਆਂ ਸਨ। ਛੋਟੀ ਸੀ ਹਲਦੀ ਤੇ ਵੱਡੀ ਸੀ ਸੁੰਢ। ਹਲਦੀ ਠੰਡੇ ਸੁਭਾਅ ਦੀ, ਸ਼ਾਂਤ, ਨਿਮਰ, ਸਮਝਦਾਰ, ਬੋਲਾਂ ਦੀ ਮਿੱਠੀ, ਸਭ ਕੰਮਾਂ ਵਿੱਚ ਮਾਹਿਰ। ਸਾਰੀ ਉਮਰ ਉਸਨੇ ਕਿਸੇ ਦੀ ਗੱਲ ਦਾ ਪੁੱਠਾ ਜਵਾਬ ਨਹੀਂ ਦਿੱਤਾ। ਸੁੰਢ ਦੀ ਗੱਠੀ ਗਰਮ ਮਿਜ਼ਾਜ, ਤੇਜ਼ ਤਰਾਰ, ਬੋਲਣ ਨੂੰ ਕੌੜੀ, ਆਕੜ ਖਾਂ ਤੇ ਸਿਰੇ ਦੀ ਕੰਮਚੋਰ। ਰੋਜ਼ ਕਲੇਸ਼ ਕਰਦੀ, ਸਾਰਾ ਪਿੰਡ ਉਸ ਦੇ ਸੁਭਾਅ ਤੋਂ ਦੁਖੀ। ਘਰ ਅਤੇ ਪਿੰਡ ਵਾਲਿਆਂ ਵਾਸਤੇ ਹਲਦੀ ਸੀ ਜ਼ਖ਼ਮ ਉੱਪਰ ਮੱਲ੍ਹਮ ਵਾਂਗ, ਜਲੇ ਅੱਗ ਉੱਤੇ ਠੰਡੀ ਰੂੰ ਵਾਂਗ, ਪਰ ਸੁੰਢ ਸੀ ਜ਼ਖ਼ਮ ਉੱਪਰ ਲੂਣ ਵਾਂਗ, ਜਲੇ ਮਿਰਚ ਵਾਂਗ। ਇੱਕ ਦਿਨ ਹਲਦੀ ਨਾਨਕੇ ਜਾਣ ਵਾਸਤੇ ਗਈ। ਸਾਰੀਆਂ ਸਹੇਲੀਆਂ ਉਸ ਨੂੰ ਪਿੰਡ ਦੀ ਜੂਹ ਤੱਕ ਛੱਡਣ ਆਈਆਂ। ਵਿਦਾ ਕਰਨ ਵੇਲੇ ਸਾਰੀਆਂ ਉਦਾਸ, ਅੱਖਾਂ ਵਿੱਚ ਹੰਝੂ। ਛੋਟੀਆਂ ਸਹੇਲੀਆਂ ਤਾਂ ਡੁਸਕਣ ਹੀ ਲੱਗ ਪਈਆਂ, ਅੱਖਾਂ ਪੂੰਝਦੀਆਂ ਕਹਿੰਦੀਆਂ, "ਭੈਣੇ, ਛੇਤੀ ਮੁੜ ਕੇ ਆਈਂ।" ਹਾਲੇ ਉਹਨੇ ਪਿੰਡ ਦੀ ਜੂਹ ਟੱਪੀ ਹੀ ਸੀ ਕਿ ਟਿੱਬੇ ਦਾ ਖੱਡਾ ਰਸਤੇ 'ਚ ਆ ਗਿਆ। ਖੱਡੇ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਮੈਂ ਕੂੜੇ ਨਾਲ ਭਰਿਆ ਪਿਆਂ, ਰਤਾ ਕੁ ਝਾੜੂ ਲਾ ਜਾ।" ਹਲਦੀ ਨੇ ਨਿਮਰਤਾ ਨਾਲ ਕਿਹਾ, "ਲੈ ਵੀਰ, ਤੈਂ ਕਿਹੜਾ ਕਦੇ ਮੈਨੂੰ ਕੋਈ ਕੰਮ ਕਿਹਾ, ਨਾਲੇ ਝਾੜੂ ਲਾਉਣ ਵਿੱਚ ਮੇਰੇ ਕਿਹੜਾ ਹੱਥ ਘਸ ਜਾਣਗੇ।" ਉਹਨੇ ਫਟਾਫਟ ਸਾਰਾ ਕੂੜਾ ਇਕੱਠਾ ਕਰਕੇ ਬਾਹਰ ਸਿੱਟ ਦਿੱਤਾ ਤੇ ਖੱਡ ਨੂੰ ਸਲਾਮ ਕਰਕੇ ਅੱਗੇ ਤੁਰ ਪਈ। ਥੋੜ੍ਹੀ ਦੂਰ ਗਈ ਸੀਗੀ, ਰਸਤੇ 'ਚ ਚੁੱਲ੍ਹਾ ਮਿਲ ਗਿਆ। ਉਹ ਕਹਿੰਦਾ, "ਹਲਦੀ ਬਾਈ, ਹਲਦੀ ਬਾਈ, ਮੈਂ ਰਾਖ ਨਾਲ ਭਰਿਆ ਪਿਆ, ਮੇਰੇ ਅੰਦਰੋਂ ਰਾਖ ਕੱਢ ਦੇ।" ਹਲਦੀ ਨੇ ਖੁਸ਼ੀ-ਖੁਸ਼ੀ ਨਿਮਰਤਾ ਨਾਲ ਕਿਹਾ, "ਲੈ ਵੀਰ, ਤੂੰ ਕਦ ਕਦ ਆਖੇਂਗਾ, ਰਾਖ ਕੱਢਣ ਨਾਲ ਮੇਰਾ ਕਿਹੜਾ ਰੰਗ ਕਾਲਾ ਹੋ ਜਾਊਗਾ।" ਇਹ ਕਹਿ ਕੇ ਉਹਨੇ ਆਪਣੀ ਚੁੰਨੀ ਦੇ ਪੱਲੇ ਵਿੱਚ ਰਾਖ ਕੱਢੀ ਤੇ ਦੂਰ ਸੁੱਟ ਆਈ। ਫੂਕਾਂ ਮਾਰ-ਮਾਰ ਕੇ ਚੁੱਲ੍ਹਾ ਇੰਨਾ ਸਾਫ਼ ਕਰਤਾ ਜਿਵੇਂ ਸ਼ੀਸ਼ੇ ਦਾ ਹੋਵੇ। ਚੁੱਲ੍ਹੇ ਨੂੰ ਸਲਾਮ ਕਰਕੇ ਫਿਰ ਅੱਗੇ ਤੁਰ ਪਈ। ਰਸਤੇ 'ਚ ਬਿੱਲੀ ਰਾਣੀ ਮਿਲੀ। ਬਿੱਲੀ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਜੂਆਂ ਕੱਢ ਕੇ ਮੇਰਾ ਸਿਰ ਗੁੰਦ ਦੇ।" ਹਲਦੀ ਨੇ ਕਿਹਾ, "ਲੈ ਭੈਣੇ, ਤੂੰ ਕਿਹੜਾ ਮੈਨੂੰ ਕਦ ਕਦ ਕਹਿਣਾ, ਜੂਆਂ ਕੱਢਦਿਆਂ ਮੇਰਾ ਕਿਹੜਾ ਕੁਛ ਨਹੁੰ ਘਸ ਜਾਣਗੇ।" ਜੂਆਂ ਕੱਢ ਕੇ ਕੰਘੀ ਕਰਕੇ ਹਲਦੀ ਨੇ ਬਿੱਲੀ ਦਾ ਸਿਰ ਗੁੰਦਤਾ ਤੇ ਸਲਾਮ ਕਰਕੇ ਅੱਗੇ ਤੁਰ ਪਈ। ਰਸਤੇ ਵਿੱਚ ਬੇਰੀ ਆਈ। ਬੇਰੀ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਮੇਰੇ ਕੰਡੇ ਚੁਗ ਦੇ।" ਹਲਦੀ ਨੇ ਕਿਹਾ, "ਲੈ ਭੈਣੇ, ਤੂੰ ਕਿਹੜਾ ਮੈਨੂੰ ਰੋਜ਼-ਰੋਜ਼ ਕਹਿਣਾ, ਕੰਡੇ ਚੁਗਣ ਵਿੱਚ ਮੇਰੀਆਂ ਕੋਈ ਉਂਗਲਾਂ ਟੁੱਟਦੀਆਂ ਨੇ।" ਇਹ ਕਹਿ ਕੇ ਉਹਨੇ ਬੇਰੀ ਹੇਠੋਂ ਸਾਰੇ ਕੰਡੇ ਚੁਗਤੇ। ਫਿਰ ਬੇਰੀ ਨੂੰ ਸਲਾਮ ਕਰਕੇ ਅੱਗੇ ਤੁਰ ਪਈ। ਰਸਤੇ ਵਿੱਚ ਸਮੁੰਦਰ ਮਿਲਿਆ। ਉਹਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਦੇਖ ਮੇਰੇ ਕਿਨਾਰਿਆਂ 'ਤੇ ਕਿੰਨਾ ਕੂੜਾ ਇਕੱਠਾ ਹੋਇਆ ਪਿਆ, ਤੂੰ ਇਹਨੂੰ ਸਾਫ਼ ਕਰ ਦੇ।" ਹਲਦੀ ਨੇ ਪ੍ਰਸੰਨਤਾ ਨਾਲ ਕਿਹਾ, "ਲੈ ਵੀਰ, ਤੂੰ ਕਦ ਕਦ ਮੈਨੂੰ ਕੰਮ ਕਹੇਂਗਾ, ਕੂੜਾ ਚਿੱਕੜ ਬਾਹਰ ਸੁੱਟਣ ਨਾਲ ਮੇਰੇ ਕਿਹੜਾ ਹੱਥ ਮੈਲੇ ਹੁੰਦੇ ਆ।" ਮਹਿੰਦੀ ਰੰਗੇ ਹੱਥਾਂ ਨਾਲ ਉਸਨੇ ਚਿੱਕੜ ਕੂੜਾ ਸਾਫ਼ ਕਰਤਾ, ਸਮੁੰਦਰ ਨੂੰ ਸਲਾਮ ਕਰਕੇ ਅੱਗੇ ਤੁਰ ਪਈ। ਰਸਤੇ ਵਿੱਚ ਊਠ ਮਿਲ ਗਿਆ। ਊਠ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਮੇਰੀ ਛਾਤੀ ਨੂੰ ਚਿਚੜੀਆਂ ਲੱਗੀਆਂ ਪਈਆਂ, ਬੜਾ ਤੰਗ ਕਰਦੀਆਂ, ਖੇਚਲ ਤਾਂ ਹੈ ਪਰ ਕੱਢ ਦੇ।" ਹਲਦੀ ਨੇ ਕਿਹਾ, "ਕੱਢ ਦਿੰਨੀ ਆਂ, ਕੱਢ ਦਿੰਨੀ ਆਂ ਵੀਰ।" ਉਹਨੇ ਚਿਚੜੀਆਂ ਚੁੱਕ ਚੁੱਕ ਕੇ ਦੂਰ ਸੁੱਟ ਦਿੱਤੀਆਂ। ਊਠ ਨੂੰ ਸਲਾਮ ਕਰਕੇ ਅੱਗੇ ਤੁਰ ਪਈ। ਨਾਨਕਿਆਂ ਤੋਂ ਬੜਾ ਪਿਆਰ ਮਿਲਿਆ। ਭੱਜੀ ਭੱਜੀ ਸਾਰਿਆਂ ਦੇ ਕੰਮ ਕਰਦੀ, ਸਾਰੇ ਪਿੰਡ ਨਾਲ ਮਿੱਠਾ ਬੋਲਦੀ, ਬਦਲੇ ਵਿੱਚ ਅਸੀਸਾਂ ਮਿਲਦੀਆਂ। ਪਿੰਡ ਵਾਲਿਆਂ ਦੇ ਦਿਲ ਵਿੱਚ ਉਤਰ ਗਈ ਸੀ ਉਹ।
ਹਲਦੀ ਬਾਈ, ਹਲਦੀ ਬਾਈ ਕਹਿੰਦਿਆਂ ਦੀ ਜੀਭ ਸੁੱਕਦੀ ਸੀ। ਨਵੀਆਂ ਸਹੇਲੀਆਂ ਬਣ ਗਈਆਂ, ਨਵਿਆਂ ਨਾਲ ਖੇਡਦੀ ਕੁੱਦਦੀ, ਖਾਂਦੀ ਪੀਂਦੀ, ਗੀਤ ਗਾਉਂਦੀ, ਮੌਜ ਕਰਦੀ। ਸਾਰਾ ਪਿੰਡ ਸ਼ਾਬਾਸ਼ ਸ਼ਾਬਾਸ਼ ਕਹਿੰਦਾ। ਇੱਕ ਦਿਨ ਘਰ ਵਾਪਸੀ ਦਾ ਜਦੋਂ ਫੈਸਲਾ ਹੋ ਗਿਆ ਤਾਂ ਵਿਦਾ ਕਰਨ ਵਿੱਚ ਪਿੰਡ ਨੂੰ ਬੜੀ ਮੁਸ਼ਕਲ ਆਈ। ਵਿਦਾ ਤਾਂ ਕਰਨੀ ਹੀ ਸੀ। ਬੜਾ ਲਾਡ ਕੀਤਾ, ਭਾਂਤ ਭਾਂਤ ਦੀਆਂ ਚੀਜ਼ਾਂ ਖਾਣ ਨੂੰ ਬੰਨ੍ਹ ਦਿੱਤੀਆਂ, ਸੋਹਣੇ ਸੋਹਣੇ ਕੱਪੜੇ ਦਿੱਤੇ, ਚੂੜੀਆਂ ਦਿੱਤੀਆਂ। ਪਿੰਡ ਆਪਣੀ ਜੂਹ ਤੱਕ ਛੱਡਣ ਆਇਆ ਸਾਰੇ ਜਾਣੇ। ਸਾਰੇ ਉਦਾਸ ਹੋਏ। ਬਰਾਬਰ ਉਮਰ ਦੀਆਂ ਸਹੇਲੀਆਂ ਅੱਖਾਂ ਭਰ ਆਈਆਂ, ਛੋਟੀਆਂ ਡੁਸਕਣ ਲੱਗੀਆਂ। ਸਾਰੀਆਂ ਨੇ ਉਦਾਸ ਜਿਹੇ ਬੋਲਾਂ ਨਾਲ ਕਿਹਾ, "ਭੈਣੇ, ਛੇਤੀ ਆਈਂ ਮੁੜ ਕੇ, ਸਾਰੇ ਤੇਰੇ ਬਿਨਾਂ ਸਾਡਾ ਜੀਅ ਨਹੀਂ ਲੱਗਣਾ।" ਸਿਰ 'ਤੇ ਪੀਪਾ, ਮੋਢੇ ਨਾਲ ਝੋਲਾ ਲਟਕਾਈ ਹਲਦੀ ਨਾਨਕਿਓਂ ਵਾਪਸ ਤੁਰ ਪਈ। ਇੱਕ ਕਦਮ ਅੱਗੇ ਪੁੱਟਦੀ, ਫਿਰ ਪਿੱਛੇ ਦੇਖਦੀ, ਹੰਝੂ ਵਗਦੇ। ਜਾਂਦੀ ਨੂੰ ਦੇਖ ਸਾਰੇ ਕਹਿੰਦੇ, "ਇਹੋ ਜਿਹੀ ਸਾਊ ਸਮਝਦਾਰ ਕੁੜੀ ਨਹੀਂ ਦੇਖੀ ਕਦੇ। ਪਿਛਲੇ ਜਨਮ 'ਚ ਜਿਸ ਨੇ ਤਪੱਸਿਆ ਕੀਤੀ ਹੋਊਗੀ, ਉਸ ਜਵਾਨ ਦੀ ਕਿਸਮਤ 'ਚ ਆਊਗੀ ਇਹ ਕੁੜੀ।" ਹਲਦੀ ਦਾ ਹੱਥ। ਊਠ ਲਾਗਿਓਂ ਲੰਘੀ ਤਾਂ ਊਠ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਦੂਰ ਦੂਰ ਕਿਉਂ ਟਲੀ ਜਾਂਦੀ ਐ? ਬੋਝ ਵੀ ਬਹੁਤ ਹੈ ਤੇਰੇ ਕੋਲ। ਮੇਰੇ ਹੁੰਦੇ ਸੁੰਦੇ ਤੂੰ ਪੈਦਲ ਜਾਣ ਦੀ ਤੈਨੂੰ ਕੀ ਲੋੜ ਹੈ? ਇੱਕ ਵਾਰ ਮੇਰੀ ਪਿੱਠ 'ਤੇ ਬੈਠ ਤਾਂ ਸਹੀ, ਦੇਖਦੇ ਦੇਖਦੇ ਤੈਨੂੰ ਪਿੰਡ ਪਹੁੰਚਾ ਦਿਊਂਗਾ।" ਹਲਦੀ ਨੂੰ ਹੋਰ ਕੀ ਚਾਹੀਦਾ ਸੀ? ਛਾਲ ਮਾਰ ਕੇ ਊਠ 'ਤੇ ਸਵਾਰ ਹੋ ਗਈ। ਊਠ ਦੀ ਚਾਲ ਇੰਨੀ ਸਮਤੋਲ ਕਿ ਹੱਥ ਵਿੱਚ ਪੰਘਰੇ ਘਿਓ ਦਾ ਭਰਿਆ ਛੰਨਾ ਨਾ ਛਲਕੇ। ਸਮੁੰਦਰ ਨੇੜਿਓਂ ਲੰਘਣ ਲੱਗੀ ਤਾਂ ਸਮੁੰਦਰ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਦੂਰ ਦੂਰ ਕਿਉਂ ਟਲੀ ਜਾਂਦੀ ਐ? ਥੋੜ੍ਹੇ ਕੁ ਮੋਤੀ ਤਾਂ ਲੈ ਜਾ, ਬਥੇਰੇ ਨੇ ਮੇਰੇ ਕੋਲ, ਤੂੰ ਕਿਹੜਾ ਰੋਜ਼-ਰੋਜ਼ ਆਉਣਾ?" ਨਾ ਨਾ ਕਰਦੀ ਨੂੰ ਹਲਦੀ ਨੂੰ ਸਮੁੰਦਰ ਨੇ ਝੋਲੀ ਭਰ ਕੇ ਮੋਤੀ ਦਿੱਤੇ। ਚੁੰਨੀ ਦੇ ਪੱਲੇ ਨਾਲ ਬੰਨ੍ਹ ਲਏ, ਝੋਲੇ 'ਚ ਪਾ ਲਏ, ਜੇਬਾਂ ਭਰ ਲਈਆਂ, ਪੀਪਾ ਭਰ ਲਿਆ। ਸਮੁੰਦਰ ਨੂੰ ਸਲਾਮ ਕਰਕੇ ਅੱਗੇ ਤੁਰ ਪਈ। ਬੇਰੀ ਕੋਲੋਂ ਲੰਘਣ ਲੱਗੀ ਤੇ ਬੇਰੀ ਨੇ ਕਿਹਾ, "ਕਿਉਂ ਹਲਦੀ ਬਾਈ, ਦੂਰ ਦੂਰ ਕਿਉਂ ਜਾਂਦੀ ਐ? ਦੇਖ ਤਾਂ ਸਹੀ, ਮੇਰੇ ਬੇਰ ਪੱਕੇ ਪਏ ਆ, ਜੀ ਭਰ ਕੇ ਖਾ, ਬਚਦੇ ਨਾਲ ਲੈ ਜਾ।" ਹਲਦੀ ਨੇ ਬੇਰੀ ਦੀ ਛਾਂ ਹੇਠ ਊਠ ਬਿਠਾ ਦਿੱਤਾ। ਬੇਰ ਖਾਧੇ, ਨਾਲ ਲਿਜਾਣ ਵਾਸਤੇ ਬੰਨ੍ਹ ਲਏ, ਬਚਦੇ ਊਠ ਨੂੰ ਖੁਆ ਦਿੱਤੇ। ਜੱਫੀ ਪਾ ਕੇ ਬੇਰੀ ਤੋਂ ਵਿਦਾਇਗੀ ਮੰਗੀ। ਚੁੱਲ੍ਹੇ ਕੋਲੋਂ ਦੀ ਲੰਘਣ ਲੱਗੀ ਤੇ ਚੁੱਲ੍ਹੇ ਨੇ ਕਿਹਾ, "ਹਲਦੀ ਬਾਈ, ਮੇਰੇ ਕੋਲੋਂ ਇਹ ਸੋਨੇ ਦੀ ਕੜਾਹੀ ਫਾਲਤੂ ਪਈ ਹੈ, ਮੈਂ ਕੀ ਕਰਨੀ ਹੈ, ਤੂੰ ਲੈ ਜਾ।" ਹਲਦੀ ਨੇ ਕੜਾਹੀ ਚੁੱਕੀ, ਸ਼ੁਕਰਾਨਾ ਕੀਤਾ ਤੇ ਅੱਗੇ ਤੁਰ ਪਈ। ਸਾਹਮਣੇ ਪਿੰਡ ਦੀਆਂ ਦਿਸਦੀਆਂ। ਹਲਦੀ ਨੇ ਊਠ ਭਜਾ ਲਿਆ। ਖੱਡੇ ਲਾਗਿਓਂ ਲੰਘਣ ਲੱਗੀ ਤਾਂ ਖੱਡੇ ਨੇ ਕਿਹਾ, "ਦੂਰ ਦੂਰ ਦੀ ਕਿਉਂ ਲੰਘੀ ਜਾ ਰਹੀ ਹੈ ਹਲਦੀ ਭੈਣੇ? ਕੋਈ ਗਹਿਣਾ ਗੱਟਾ ਤਾਂ ਲੈ ਜਾ, ਬਥੇਰੇ ਪਏ ਐ, ਆਪ ਪਹਿਨੀਂ, ਸਹੇਲੀਆਂ ਨੂੰ ਵੰਡੀਂ।" ਖੱਡੇ ਤੋਂ ਗਹਿਣੇ ਲੈ ਕੇ ਅੱਗੇ ਚੱਲ ਪਈ। ਬਿੱਲੀ ਮਿਲ ਗਈ। ਬਿੱਲੀ ਨੇ ਕਿਹਾ, "ਹਲਦੀ ਭੈਣੇ, ਮੇਰੇ ਕੋਲ ਟੋਕਰੀਆਂ ਮੇਵਿਆਂ ਦੀਆਂ ਭਰੀਆਂ ਪਈਆਂ, ਆਪ ਖਾ, ਸਹੇਲੀਆਂ ਨੂੰ ਖੁਆ।" ਪਿੰਡ ਪੁੱਜ ਕੇ ਊਠ ਬੁੱਕਿਆ, ਰੌਲਾ ਪੈ ਗਿਆ, "ਹਲਦੀ ਆ ਗਈ, ਹਲਦੀ ਆ ਗਈ।" ਸਾਰਾ ਪਿੰਡ ਮਿਲਣ ਆਇਆ। ਊਠ ਬਿਠਾ ਕੇ ਉਤਰੀ ਤੇ ਸਭ ਨੂੰ ਮਿਲੀ। ਲੰਮੇ ਕਾਲ ਪਿੱਛੋਂ, ਲੰਮੇ ਸਮੇਂ ਪਿੱਛੋਂ ਮੀਂਹ ਪੈਣ 'ਤੇ ਜਿਵੇਂ ਲੋਕ ਖੁਸ਼ ਹੁੰਦੇ ਆ, ਐਂ ਹਲਦੀ ਸਾਰਿਆਂ ਨੂੰ ਮਿਲੀ। ਹਲਦੀ ਬਾਈ ਇਕੱਲੇ ਇਕੱਲੇ ਘਰ ਜਾ ਜਾ ਚੀਜ਼ਾਂ ਵੰਡ ਕੇ ਆਈ। ਹੀਰੇ ਮੋਤੀ ਵੰਡੇ, ਬੇਰ ਵੰਡੇ, ਮੇਵੇ ਵੰਡੇ, ਘਿਓ ਵੰਡਿਆ। ਫਿਰ ਕਿਤੇ ਕੰਮ ਮੁਕਾ ਕੇ ਆਪਣੇ ਘਰੇ ਗਈ। ਪਿੰਡ ਨੇ ਕਿਹਾ, "ਹਲਦੀ ਬਾਈ ਜਿਹੀ ਧੀ ਨਾ ਹੋਈ ਨਾ ਹੋਊਗੀ ਇਹੋ ਜਿਹੀ ਕਦੇ ਕਿਸੇ ਦੇ। ਹਲਦੀ ਨੂੰ ਇੰਨਾ ਲਾਡ-ਪਿਆਰ, ਇੰਨਾ ਮਾਣ-ਸਨਮਾਨ ਮਿਲਦਾ ਦੇਖ ਕੇ ਸੁੰਢ ਦੀ ਗੱਠੀ ਦਾ ਗੁੱਸਾ ਅਸਮਾਨ ਚੜ੍ਹ ਗਿਆ। ਤੌਲੇ ਵਾਂਗ ਮੂੰਹ ਫੁਲਾ ਲਿਆ, ਅੱਖਾਂ ਦੀਆਂ ਪੁਤਲੀਆਂ ਵਿੱਚ ਚੰਗਿਆੜੀਆਂ ਕੱਢਣ ਲੱਗੀ। ਕਿਸੇ ਨਾਲ ਕੋਈ ਗੱਲ ਨਾ ਕੀਤੀ। ਹਲਦੀ ਤੋਂ ਕੋਈ ਚੀਜ਼ ਨਹੀਂ ਲਈ। ਨਾ ਹੀਰੇ-ਮੋਤੀ, ਨਾ ਬੇਰ, ਨਾ ਮੇਵੇ, ਨਾ ਘਿਓਰ, ਨਾ ਗਹਿਣਾ-ਗੱਟਾ, ਕੁਛ ਨਹੀਂ ਲਿਆ। ਦੋ ਚਾਰ ਕੱਪੜੇ ਲਏ, ਪੈਰ ਪਟਕ ਕੇ ਮਾਂ ਨੂੰ ਕਹਿੰਦੀ, "ਮੈਂ ਚੱਲੀ ਆਂ ਨਾਨਕੇ, ਹਲਦੀ-ਫਲਦੀ ਤੋਂ ਵਧੀਕ ਸਮਾਨ ਲੈ ਕੇ ਆਊਂਗੀ, ਦੇਖੀਂ ਤਾਂ ਸਹੀ। ਮੇਰਾ ਨਾਮ ਬਦਲ ਦੇਈਂ ਜੇ ਨਾ ਲੈ ਕੇ ਆਈ ਤਾਂ।" ਕਿਸੇ ਨੂੰ ਵੀ ਪਤਾ ਨਾ ਲੱਗਾ ਸੁੰਢ ਕਦੋਂ ਨਾਨਕੇ ਗਈ, ਪਰ ਜਦੋਂ ਪਤਾ ਲੱਗਾ, ਪਿੰਡ ਬੜਾ ਖੁਸ਼ ਹੋਇਆ, ਜਿਵੇਂ ਸਰਾਪ ਉਤਰ ਗਿਆ। ਲੋਕ ਕਹਿੰਦੇ, ਜੇ ਨਾ ਹੀ ਮੁੜੇ ਤਾਂ ਹੀ ਚੰਗਾ ਹੈ। ਜਿਸ ਦੀ ਘਰ ਵਿੱਚ ਕਦਰ ਨਹੀਂ, ਉਹ ਬਾਹਰ ਕੀ ਖੱਟੂਗੀ? ਪਿੰਡੋਂ ਬਾਹਰ ਨਿਕਲੀ ਸੀ ਕਿ ਟਿੱਬੇ ਦਾ ਖੱਡਾ ਮਿਲਿਆ। ਕਹਿੰਦਾ, "ਸੁੰਢ ਭੈਣੇ, ਮੇਰੇ ਅੰਦਰ ਕੂੜਾ ਭਰਿਆ ਪਿਆ, ਸਾਫ਼ ਕਰ ਦੇ।" ਸੁੰਢ ਗੁੱਸੇ ਨਾਲ ਬੋਲੀ, "ਮੈਨੂੰ ਕੋਈ ਹਲਦੀ-ਫੁਲਦੀ ਨਾ ਸਮਝ। ਮੈਂ ਹਾਂ ਸੇਠਜ਼ਾਦੀ ਸੁੰਢ, ਮਰੀਜ਼ਾਂ ਦੇ ਦੁੱਖ ਦੂਰ ਕਰਨ ਵਾਲੀ, ਮਹਿਲਾਂ ਵਿੱਚ ਸੌਣ ਵਾਲੀ, ਭੰਗਣ ਨਹੀਂ ਤੇਰਾ ਕੂੜਾ ਚੱਕੂੰਗੀ। ਹਿੰਮਤ ਹੈ ਤਾਂ ਨੌਕਰ ਰੱਖ ਲੈ, ਨਹੀਂ ਤਾਂ ਫੇਰ ਕਿਸਮਤ ਨੂੰ ਰੋ।" ਅੱਗੇ ਚਲੀ ਗਈ, ਚੁੱਲ੍ਹਾ ਮਿਲਿਆ। "ਸੁੰਢ ਭੈਣੇ, ਮੇਰੀ ਰਾਖ ਕੱਢ ਦੇ।" ਸੁੰਢ ਗੁੱਸੇ 'ਚ ਬੋਲੀ, "ਕਿਉਂ, ਮੈਂ ਕੋਈ ਹਲਦੀ-ਫਲਦੀ ਥੋੜ੍ਹੀ ਆਂ, ਤੇਰੇ ਵਗਾਰ ਕਰਾਂ? ਮੈਂ ਆਂ ਸੇਠਜ਼ਾਦੀ ਸੁੰਢ, ਕੰਮ ਆਉਣ ਵਾਲੀ ਦਵਾਈ, ਮਹਿਲਾਂ ਵਿੱਚ ਸੌਣ ਵਾਲੀ। ਪੈਸੇ ਨੇ ਤਾਂ ਨੌਕਰ ਰੱਖ ਲੈ, ਨਹੀਂ ਕਰਮਾਂ ਨੂੰ ਰੋ।" ਅੱਗੇ ਗਈ ਤਾਂ ਬਿੱਲੀ ਮਿਲੀ। ਉਹਨੇ ਕਿਹਾ, "ਸੁੰਢ ਭੈਣੇ, ਮੇਰੀਆਂ ਜੂੰਆਂ ਕੱਢ ਦੇ।" ਗੁੱਸੇ 'ਚ ਬੋਲੀ, "ਮੈਨੂੰ ਹਲਦੀ-ਫਲਦੀ ਨਾ ਸਮਝ, ਮੈਂ ਕੋਈ ਨੈਣ ਤਾਂ ਨਹੀਂ ਤੇਰੀਆਂ ਸਿਰ ਗੁੰਦੂੰਗੀ।" ਚਲੋ ਚਾਲ, ਚਲੋ ਚਾਲ, ਬੇਰੀ ਮਿਲ ਗਈ। ਉਸ ਨੇ ਕਿਹਾ, "ਸੁੰਢ ਭੈਣੇ, ਮੇਰੇ ਕੰਡੇ ਚੁਗ ਦੇ।" ਸੁੰਢ ਗੁੱਸੇ 'ਚ ਬੋਲੀ, "ਮੈਂ ਕੋਈ ਹਲਦੀ-ਫਲਦੀ ਨਹੀਂ ਹੈਗੀ ਜਿਹੜੀ ਤੇਰੇ ਕੰਡੇ ਚੁਗੂੰਗੀ। ਮੈਂ ਹਾਂ ਦੁੱਖ ਦੂਰ ਕਰਨ ਵਾਲੀ ਦਵਾਈ, ਮਹਿਲਾਂ ਵਿੱਚ ਸੌਣ ਵਾਲੀ, ਕੰਮ ਨਹੀਂ ਕਰਦੀ। ਨੌਕਰ ਰੱਖ ਲੈ, ਰੋ ਨਾ।" ਅੱਗੇ ਗਈ, ਸਮੁੰਦਰ ਮਿਲਿਆ। "ਸੁੰਢ ਭੈਣੇ, ਕਿਨਾਰਿਆਂ ਤੋਂ ਚਿੱਕੜ ਸਾਫ਼ ਕਰ ਦੇ।" ਸੁੰਢ ਬੋਲੀ, "ਕਿਉਂ, ਸ਼ੂਦਰ ਆਂ, ਚਿੱਕੜ ਸਾਫ਼ ਕਰਾਂ? ਜੇਬ ਵਿੱਚ ਪੈਸੇ ਨੇ ਤਾਂ ਨੌਕਰ ਰੱਖ ਲੈ, ਨਹੀਂ ਫਿਰ ਰੋ ਕਰਮਾਂ ਨੂੰ।" ਤੁਰਦੇ-ਤੁਰਦੇ ਊਠ ਮਿਲ ਗਿਆ। "ਸੁੰਢ ਬੀਬੀ, ਮੇਰੀਆਂ ਚਿਚੜੀਆਂ ਲਾਹ ਦੇ।" ਗੁੱਸੈਲੀ ਸੁੰਢ ਬੋਲੀ, "ਤੇਰੀ ਔਕਾਤ ਕੀ ਹੈ? ਚਿਚੜੀਆਂ ਲੱਗੀਆਂ ਨੇ ਤਾਂ ਤੇਰੇ ਕਰਮ ਫੁੱਟੇ ਨੇ, ਮੈਂ ਕੀ ਕਰਾਂ? ਹਿੰਮਤ ਹੈ ਤਾਂ ਨੌਕਰ ਰੱਖ ਲੈ, ਨਹੀਂ ਤਾਂ ਰੋ ਕਿਸਮਤ ਨੂੰ।" ਇਹੋ ਜਿਹੇ ਲੱਛਣ ਸਨ। ਨਾਨਕੇ ਕਿਸੇ ਨੇ ਉਸ ਨਾਲ ਚੱਜ ਨਾਲ ਗੱਲ ਵੀ ਨਾ ਕੀਤੀ। ਬੋਲਦੀ ਤਾਂ ਜ਼ਹਿਰ ਉਗਲਦੀ, ਜਿਸ ਨੂੰ ਜੀਅ ਕਰਦਾ ਫਟਕਾਰਦੀ, ਦੁਰਕਾਰਦੀ, ਛੋਟੇ-ਵੱਡੇ ਦੀ ਕਿਸੇ ਦੀ ਇੱਜ਼ਤ ਨਾ ਕਰਦੀ, ਦਿਨ ਭਰ ਲੜਦੀ ਰਹਿੰਦੀ, ਲਾਂਭੇ ਆਉਂਦੇ ਲੱਗੇ ਨਾਨਕਿਆਂ ਨੇ ਜਬਰਨ ਵਾਪਸ ਤੋਰਤੀ ਭਾਈ। ਕੋਈ ਸੁਗਾਤ ਨਾ ਦਿੱਤੀ, ਖਾਲੀ ਹੱਥ ਆਈ, ਖਾਲੀ ਵਾਪਸ ਚੱਲੀ। ਕਿਸੇ ਦੀ ਜੁੱਤੀ ਵੀ ਉਸ ਨੂੰ ਮਿਲਣ ਨਾ ਆਈ। ਜਿਸ ਨੂੰ ਪਤਾ ਲੱਗਦਾ, ਚਲੋ ਸ਼ੁਕਰ ਹੋਇਆ ਗਈ, ਪਾਪ ਲੱਥਾ। ਮਾਂ ਨੇ ਇਹਨੂੰ ਜੰਮ ਕੇ ਕਸ਼ਟ ਹੀ ਕੱਟਿਆ ਐਵੇਂ, ਪੱਥਰ ਜੰਮ ਦਿੰਦੀ ਏਦੂੰ ਤਾਂ ਕੰਧ 'ਚ ਹੀ ਚਿਣ ਲੈਂਦੇ। ਕਾਠੀ ਸਜੀ ਸਜਾਈ ਰਸਤੇ ਵਿੱਚ ਉਹੀ ਊਠ ਮਿਲਿਆ। ਲੰਮੇ-ਲੰਮੇ ਕਦਮ ਭਰਦੀ ਊਠ ਨੇੜੇ ਗਈ। ਊਠ ਨੇ ਜ਼ੋਰ ਦੀ ਲੱਤ ਮਾਰੀ। ਸੁੰਢ ਲੋਟਣੀਆਂ ਖਾਂਦੀ ਗਈ, ਕੱਪੜੇ ਝਾੜ ਕੇ ਖੜ੍ਹੀ ਹੋ ਗਈ। ਊਠ ਨੇ ਕਿਹਾ, "ਚਿਚੜੀਆਂ ਚੁਗਣ ਵਾਸਤੇ ਤੈਨੂੰ ਮੌਤ ਪੈਂਦੀ ਸੀ, ਹੁਣ ਝੂਟੇ ਲੈਣ ਨੂੰ ਮੇਰੇ ਕੋਲੇ ਆ ਗਈ ਐ।" ਸਮੁੰਦਰ ਲਾਗਿਓਂ ਲੰਘੀ, ਦੇਖਿਆ ਕਿਨਾਰਿਆਂ 'ਤੇ ਹੀਰੇ ਮੋਤੀ ਤੈਰ ਰਹੇ ਸੀਗੇ। ਦਿਲ ਲਲਚਾ ਗਿਆ। ਲੰਮੀਆਂ-ਲੰਮੀਆਂ ਪਲਾਂਘਾਂ ਪੁੱਟ ਕੇ ਹੀਰੇ ਮੋਤੀ ਚੁਗਣ ਲੱਗੀ। ਉੱਠੀ ਜ਼ਬਰਦਸਤੀ ਛੱਲ, ਹੀਰੇ ਮੋਤੀ ਤਾਂ ਹੱਥੋਂ ਛੁੱਟੇ ਹੀ, ਆਪ ਵੀ ਡੁੱਬਣ ਲੱਗਦੀ ਸੀਗੀ। ਸਮੁੰਦਰ ਨੇ ਕਿਹਾ, "ਚਿੱਕੜ ਸਾਫ਼ ਕਰਨ ਵੇਲੇ ਤੈਨੂੰ ਮੌਤ ਪੈਂਦੀ ਸੀ, ਹੁਣ ਹੀਰੇ ਮੋਤੀ ਲੈਣ ਆ ਗਈ ਐ।" ਬੇਰੀ ਕੋਲੋਂ ਲੰਘੀ, ਦੇਖਿਆ ਲਾਲ ਸੂਹੇ ਬੇਰ।
ਟਾਹਣੀਆਂ ਝੁਕੀਆਂ ਪਈਆਂ ਸੀ। ਲਾਲਚ ਆ ਗਿਆ। ਲੰਮੀਆਂ-ਲੰਮੀਆਂ ਡੀਂਗਾਂ ਭਰਦੀ ਬੇਰ ਤੋੜਨ ਲੱਗੀ। ਟਾਹਣੀ ਹੋਰ ਉੱਚੀ ਹੋ ਗਈ। ਸੁੰਢ ਦੀ ਚੁੰਨੀ ਕੰਡਿਆਂ ਨੇ ਪਾੜ ਦਿੱਤੀ। ਹੱਥ ਛਿੱਲੇ ਗਏ, ਥਾਂ-ਥਾਂ ਕੰਡੇ ਚੁਭੇ। ਬੇਰੀ ਨੇ ਕਿਹਾ, "ਕੰਡੇ ਚੁਗਣ ਵੇਲੇ ਤੈਨੂੰ ਮੌਤ ਪੈਂਦੀ ਸੀ, ਹੈਂ, ਹੁਣ ਮਿੱਠੇ ਬੇਰ ਖਾਣ ਵਾਸਤੇ ਆ ਗਈ ਐਂ ਮੂੰਹ ਧੋ ਕੇ।" ਬਿੱਲੀ ਕੋਲੋਂ ਲੰਘੀ, ਦੇਖਿਆ ਉਸ ਕੋਲ ਪਰਾਤ ਮੇਵਿਆਂ ਦੀ ਭਰੀ ਪਈ ਸੀ। ਲੰਮੇ-ਲੰਮੇ ਕਦਮੀਂ ਤੁਰਦੀ ਗਈ। ਹੱਥ ਮੇਵਿਆਂ ਨੂੰ ਪਾਇਆ ਸੀ ਕਿ ਬਿੱਲੀ ਨੇ ਨਹੁੰਦਰਾਂ ਨਾਲ ਮੂੰਹ ਨੋਚ ਲਿਆ, ਘੱਗਰੀ ਪਾੜ ਤੀ। ਬਿੱਲੀ ਨੇ ਕਿਹਾ, "ਸਿਰ ਗੁੰਦਣ ਵੇਲੇ ਤੈਨੂੰ ਮੌਤ ਪੈਂਦੀ ਸੀ, ਹੁਣ ਮੇਵੇ ਖਾਣ ਨੂੰ ਆ ਗਈ ਐਂ ਮੂੰਹ ਧੋ ਕੇ।" ਚੁੱਲ੍ਹੇ ਕੋਲ ਦੀ ਲੰਘੀ, ਦੇਖਿਆ ਸੋਨੇ ਦੀ ਕੜਾਹੀ ਵਿੱਚ ਘਿਉਰ ਤਲੇ ਜਾ ਰਹੇ ਸਨ। ਜੀਭ 'ਤੇ ਪਾਣੀ ਆ ਗਿਆ। ਘਿਉਰ ਕੱਢਣ ਲੱਗੀ, ਘਿਓ ਖੌਲ ਪਿਆ, ਹੱਥ ਜਲ ਗਏ, ਕੱਪੜੇ ਥਿੰਦੇ ਹੋ ਗਏ, ਬਾਹਾਂ 'ਤੇ ਛਾਲੇ ਪੈ ਗਏ। ਚੁੱਲ੍ਹਾ ਬੋਲਿਆ, "ਰਾਖ ਸਾਫ਼ ਕਰਨ ਵੇਲੇ ਤੈਨੂੰ ਮੌਤ ਪੈਂਦੀ ਸੀ, ਹੁਣ ਘਿਉਰ ਖਾਣ ਆ ਗਈ ਐਂ।" ਖੱਡੇ ਕੋਲੋਂ ਦੀ ਲੰਘੀ, ਦੇਖਿਆ ਸੋਨੇ ਦੇ ਗਹਿਣੇ ਜਗਮਗਾ ਰਹੇ ਸੀ। ਮਨ ਲਲਚਾਇਆ। ਲੰਮੀਆਂ-ਲੰਮੀਆਂ ਡੀਂਗਾਂ ਭਰਦੀ ਗਈ। ਗਹਿਣਿਆਂ ਨੂੰ ਹੱਥ ਪਾਇਆ, ਛੂਹਣ ਦੀ ਦੇਰੀ ਸੀ ਕਿ ਜ਼ਬਰਦਸਤ ਵਰੋਲਾ ਉੱਠਿਆ। ਸੁੰਢ ਦੇ ਕੱਪੜੇ, ਮੂੰਹ ਤੇ ਸਿਰ ਰੇਤ ਨਾਲ ਭਰ ਗਏ। ਭੂਤਨੀ ਲੱਗਣ ਲੱਗ ਗਈ। ਅੱਖਾਂ ਮਲਦੀ, ਰੋਂਦੀ ਕੁਰਲਾਉਂਦੀ ਘਰ ਪਹੁੰਚੀ। ਨਾ ਕਿਸੇ ਨੇ ਬਾਤ ਕੀਤੀ, ਨਾ ਕਿਸੇ ਨੇ ਚੀਤ ਕੀਤੀ। ਚੁੱਪ-ਚਾਪ ਚੁੰਨੀ ਨਾਲ ਮੂੰਹ ਸਿਰ ਲਪੇਟ ਕੇ ਪੈ ਗਈ। ਘਰਦਿਆਂ ਨੇ ਬਥੇਰੀ ਪੁੱਛ-ਗਿੱਛ ਕੀਤੀ, ਮੂੰਹ ਵਿੱਚੋਂ ਇੱਕ ਬੋਲ ਨਾ ਨਿਕਲਿਆ। ਰਾਤ ਭਰ ਡੁਸਕਦੀ ਰਹੀ, ਰੋਂਦੀ ਰਹੀ। ਲੋਕ ਆ ਕੇ ਪੁੱਛਦੇ, "ਕੀ ਲਿਆਈ ਏਂ ਕੁੜੀਏ?" ਸੁੰਢ ਉਹਨਾਂ ਨੂੰ ਖੂਬ ਗਾਲ੍ਹਾਂ ਕੱਢਦੀ। ਲੋਕ ਖੂਬ ਹੱਸਦੇ, ਖਿੱਲੀ ਉਡਾਉਂਦੇ। ਇੰਨੀ ਮੇਰੀ ਬਾਤ, ਉੱਤ ਪੈ ਗਈ ਰਾਤ, ਛੱਤਣਾ ਸੀ ਕੋਠਾ, ਛੱਤ ਲਈ ਸਵਾਤ। ਗੋਗੋ ਰਾਣੀ ਗੋਗ ਪੁਰਾਣੀ, ਗੋਗੋ ਦੇ ਦੋ ਬੱਚੇ, ਗੋਗੋ ਵੇਖ ਵੇਖ ਨੱਚੇ।
ਰੰਗੀਨ ਤੇ ਦਿਲਚਸਪ ਲੋਕ ਕਥਾ ਸਤਵੰਤੀ। ਇਹ।